ਹਾਂਜੀ, ਕਿਵੇਂ ਚੱਲ ਰਿਹਾ ਭਾਦਸੋਂ 11 ਵਾਰਡਾਂ 'ਚ ਇਲੈਕਸ਼ਨ ਹੋ ਰਹੀ ਹੈ?
ਬਹੁਤ ਅੱਛਾ ਚੱਲ ਰਿਹਾ ਜੀ, ਬੜਾ ਸ਼ਾਂਤਮਈ ਔਰ ਲੋਕ ਬਹੁਤ ਉਤਸ਼ਾਹ ਦੇ ਨਾਲ ਵੋਟਾਂ ਪਾ ਰਹੇ ਆ। ਸਾਰਿਆਂ ਨੂੰ ਪਤਾ ਹੈ ਕਿ ਇਹ ਇਲੈਕਸ਼ਨ ਜਿਹੜੀ ਹੈ ਸਾਡੇ ਵਾਰਡ ਦੀ ਡਿਵੈਲਪਮੈਂਟ ਦੀ ਇਲੈਕਸ਼ਨ ਹੈ ਔਰ ਸਾਰੇ ਬਹੁਤ ਹੀ ਚਾਅ ਨਾਲ ਬਜ਼ੁਰਗ, ਮਾਤਾਵਾਂ, ਨੌਜਵਾਨ, ਬੱਚੇ, ਬੱਚੀਆਂ, ਸਾਰੇ ਜਿਹੜੇ ਵੀ 18 ਸਾਲ ਤੋਂ ਉੱਪਰ ਨੇ, ਵੋਟ ਦਾ ਅਧਿਕਾਰ ਦਾ ਇਸਤੇਮਾਲ ਕਰ ਰਹੇ ਆ। ਸਭ ਨੂੰ ਬੇਨਤੀ ਕਰਦਾ ਕਿ ਘਰਾਂ 'ਚੋਂ ਨਿਕਲੋ, ਵੋਟ ਜ਼ਰੂਰ ਕਰੋ, ਕਿਉਂਕਿ ਬਾਅਦ ਦੇ ਵਿੱਚ ਫਿਰ ਪਛਤਾਉਣ ਦਾ ਕੋਈ ਫਾਇਦਾ ਨਹੀਂ ਕਿ ਮੈਂ ਵੋਟ ਨਹੀਂ ਪਾਈ ਜਾਂ ਮੈਂ ਰਹਿ ਗਿਆ, ਕਿਉਂਕਿ ਹੁਣ ਤੁਸੀਂ ਆਪਣੀ ਮਰਜ਼ੀ ਦਾ ਉਮੀਦਵਾਰ ਚੁਣ ਸਕਦੇ ਹੋ। ਔਰ ਮਰਜ਼ੀ ਦਾ ਜਿੱਥੇ ਤੱਕ ਉਮੀਦਵਾਰ ਚੁਣਨ ਦੀ ਗੱਲ ਹੈ, ਉਹ ਸਾਰਾ ਪੰਜਾਬ ਅੱਜ ਇਲੈਕਸ਼ਨ ਹੋ ਰਹੀ ਹੈ। ਸਭ ਨੂੰ ਪਤਾ ਕਿ ਪੰਜਾਬ ਸਰਕਾਰ ਬਹੁਤ ਬਾਕਮਾਲ ਕੰਮ ਕਰ ਰਹੀ ਹੈ। 600 ਯੂਨਿਟ ਬਿਜਲੀ ਮੁਫਤ ਮਿਲ ਰਹੀ ਹੈ ਔਰ 50,000 ਤੋਂ ਉੱਪਰ ਨੌਕਰੀਆਂ ਮਿਲ ਗਈਆਂ। ਬਹੁਤ ਹੀ ਅੱਛਾ ਕੰਮ ਜਿਹੜਾ ਪੰਜਾਬ ਸਰਕਾਰ ਕੰਮ ਕਰ ਰਹੀ ਹੈ।
ਮਾਨਯੋਗ ਅਦਾਲਤ ਨੇ ਇਲੈਕਸ਼ਨਾਂ ਰੱਦ ਕੀਤੀਆਂ ਨੇ ਪਟਿਆਲੇ ਦੀਆਂ ਵੀ।
ਇਹ ਤਾਂ ਹੁੰਦਾ ਹੀ ਹੈ ਜੀ, ਜਿੱਥੇ ਵੀ ਕੋਈ ਇਸ ਤਰ੍ਹਾਂ ਦਾ ਲੱਗਦਾ ਮਾਨਯੋਗ ਅਦਾਲਤ ਨੂੰ ਤਾਂ ਕਰ ਸਕਦੇ ਨੇ, ਕੋਈ ਗੱਲ ਨਹੀਂ, ਦੁਬਾਰਾ।
ਓਪੋਜੀਸ਼ਨ ਲਗਾਤਾਰ ਇਲਜ਼ਾਮ ਲਾ ਰਹੀ ਸੀ ਤੁਸੀਂ ਧੱਕਾ ਕਰੋਗੇ ਆਮ ਆਦਮੀ ਪਾਰਟੀ। ਇਹ ਭਾਦਸੋਂ ਕਿਵੇਂ ਕਰ ਰਹੇ ਹੋ ਤੁਸੀਂ ਕੋਈ ਧੱਕਾ ਵਗੈਰਾ?
ਅਸੀਂ ਤਾਂ ਕੋਈ ਸਰਪੰਚੀ ਦੀ ਇਲੈਕਸ਼ਨ ਹੋ ਕੇ ਹਟੀ ਹੈ ਜੀ, ਆਹ ਬਾਹਰ ਇਲੈਕਸ਼ਨ ਹੋ ਕੇ ਹਟੀਆਂ ਚਾਰ, ਕਿਤੇ ਹੋਇਆ ਧੱਕਾ ਜੀ? ਇਹ ਤਾਂ ਪੁਰਾਣੀਆਂ ਪਾਰਟੀਆਂ ਨੂੰ ਆਦਤਾਂ ਨੇ ਜੀ, ਉੱਦਾਂ ਹੀ ਬਿਆਨ ਜਿਹਾ ਬਣਾ ਕੇ ਨਾ ਆਪਦਾ ਆਪਣੇ ਆਪ ਨੂੰ ਸਰਗਰਮ ਰੱਖਣਾ ਚਾਹੁੰਦੀਆਂ ਨੇ ਕਿ ਤਾਂ ਕਿ ਸਾਡੀ ਹਾਜ਼ਰੀ ਲੱਗਦੀ ਰਹੇ, ਟੈਲੀਵਿਜ਼ਨ ਤੇ ਅਸੀਂ ਦਿਖਦੇ ਰਹੀਏ, ਇਸ ਤੋਂ ਬਾਅਦ ਹੋਰ ਕੁਝ ਨਹੀਂ।
ਜੋੜਾ ਮਾਜਰਾ ਪਟਿਆਲੇ ਬੈਠੇ ਸੀ, ਆਊਟ ਆਫ ਏਰੀਆ 'ਚ ਤਾਂ ਭਾਜਪਾ ਨੇ ਇਤਰਾਜ਼ ਜਤਾਇਆ ਬਹੁਤ ਵੱਡਾ।
ਨਹੀਂ, ਉਹ ਉਹਨਾਂ ਦਾ ਜ਼ਿਲ੍ਹਾ ਹੈ ਜੀ ਸਾਡਾ ਸਾਰਾ, ਅਸੀਂ ਪਟਿਆਲਾ ਜ਼ਿਲ੍ਹੇ ਦੇ ਐਮਐਲਏ ਹਾਂ, ਚੁਣਿਆ ਹੋਇਆ ਨੁਮਾਇੰਦਾ, ਕਿਤੇ ਵੀ ਜਾ ਸਕਦੇ ਹਾਂ, ਘੁੰਮ ਫਿਰ ਸਕਦੇ ਨੇ, ਦੇਖ ਸਕਦੇ ਨੇ। ਹਾਂ, ਉਹ ਵੱਖਰੀ ਗੱਲ ਹੈ ਕਿ ਜਿੱਥੇ ਵੋਟ ਪੈ ਰਹੀ ਹੈ ਅੰਦਰ ਤੁਸੀਂ ਆਪਣੇ ਹਲਕੇ 'ਚ ਜਾ ਸਕਦੇ ਹੋ ਉੱਥੇ, ਤੇ ਬਾਕੀ ਤਾਂ ਸਾਰਾ ਕੁਝ ਠੀਕ ਚੱਲ ਰਿਹਾ।
ਕਿੰਨੇ ਕੁ ਵਾਰਡਾਂ ਤੋਂ ਜਿੱਤ ਤੁਹਾਨੂੰ ਲੱਗਦਾ ਵੀ?
ਸਾਰੇ ਜਿੱਤਾਂਗੇ ਜੀ, ਹੁਣ ਜਾਂ ਫੇਰ ਹੈ ਜੀ, ਝਾੜੂ ਝਾੜੂ ਹੋਈ ਪਈ ਹੈ ਚਾਰੇ ਪਾਸੇ।